ਵਰਤ ਜਿਹੜੀ ਫਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਉਹਦੇ ਵਿੱਚ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ ਇਹਨਾਂ ਦੀ ਟੀਮ ਐਸਐਚਓ सदर ਤੇ ਸਾਰੀ ਟੀਮ ਵੱਲੋਂ ਇੱਕ ਮਕਦਮਾ ਨੰਬਰ 276 थाना सदर ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਫਰਮਣਿਕ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ 863 ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ ਦੋ ਮੋਬਾਈਲ ਫੋਨ ਹੈ ਤੇ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਜਦੋਂ ਇਨਫੋਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਡ ਹੈ ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁੱਛਗਿੱਛ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਉਸ ਤੋਂ ਲੈ ਕੇ ਜਾਣਗੇ ਜਿਹੜੇ ਬਠਿੰਡਾ ਸਾਈਡ ਤੋਂ ਆ ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਪੁੱਤਰ ਤੇਜ ਸਿੰਘ ਹੈ ਸ਼ਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਹੈ ਪੁੱਤਰ ਜਸਮੇਲ ਸਿੰਘ ਦੋਨੇ ਵਾਸੀ ਹਨ ਦਾਨ ਸਿੰਘ ਵਾਲਾ ਥਾਣਾ ਨਈਆਂ ਵਾਲਾ ਬਟਿੰਡੇ ਦੇ ਵਿੱਚ ਹੈ ਉੱਥੋਂ ਦੇ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕੰਮ ਹੋ ਰਿਹਾ ਹੈ ਇਹ ਮਾਲ ਕਿੱਥੋਂ ਲੈ ਕੇ ਆਇਆ ਸੀ ਸਰ ਹਾ ਜੀ ਇਹ ਆਈਸ ਹੈ ਜੀ ਇਹ 863 ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮਾ ਕਿੱਥੋਂ ਲੈ ਕੇ ਆਏ ਸਰ ਇਹ ਜਿਹੜੀ ਇਹਨਾਂ ਦੇ ਪੁਰਸ਼ਕੀਸ ਜਦੋਂ ਚੱਲ ਰਹੀ ਸੀ ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅ ਪਿੰਡ ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ ਅਲੀਏ ਹਾਂ ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਹੈ ਉਹ ਅਲੀ ਨਾਮ ਦਾ ਬੰਦਾ ਸੀ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਤਾਲਮਿਲ ਚੱਲ ਰਿਹਾ ਸੀ ਤੇ ਫੋਨ ਤੇ ਇਹਨਾਂ ਦੀ ਸਾਰੀਆਂ ਜਿਹੜੀਆਂ ਆਪਸ ਵਿੱਚ ਚੈਟਸ ਹੈ ਆਪਸ ਵਿੱਚ ਵਾਇਸ ਨੋਟਸ ਹੈ ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਆਉਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ ਚ ਇਹਨਾਂ ਨੇ ਸਾਡੇ ਐਸਐਚਓ सदर ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਰਚ ਨਹੀਂ ਦੇ ਤੋ ਕੰਮ ਕਰ ਰਹੇ ਸੀ ਡਰੋਨ ਤੇ ਰਾਈ ਸਰਾਈ ਹੈ ਸਰ ਹੀਰੋਇਨ ਪਾਕਿਸਤਾਨ ਤੋਂ ਇਹ ਨਹੀਂ ਜਿਹੜੀ ਹੁਣ ਹੁਣ ਤੱਕ ਜਿਹੜੀ ਪੁਸ਼ਕਿਸ਼ ਹੋਈ ਹੈ ਵੀ ਇਹ ਉਸ ਨੂੰ ਡਰੋਨ ਨਹੀਂ ਇਸ ਨੂੰ ਵੈਸੇ ਇਸ ਨੇ ਕਿਸੇ ਆਪਣੇ ਡਰੋਨ ਤੋਂ ਡਰੋਨ ਰਹੀ ਨਹੀਂ ਹੈ ਸਰ ਜੀ ਪਹਿਲੇ ਵੀ ਕੋਈ ਮਾਮਲੇ ਨੇ ਸਰ ਸਰ ਪਹਿਲਾ ਹੀ ਮਾਮਲੇ ਦਰਜ ਕੋਈ ਮਾਮਲੇ ਦਰਜ ਕੀਤੇ ਜਿਹੜੇ ਇਹ ਹੈਗਾ ਰਮਨਦੀਪ ਹੈ ਉਸ ਰਮਨਦੀ ਇਹ ਬਾਈਕ ਸਾਲ ਦਾ ਤੇ ਇਹ ਹਬੀਬਕੇ ਦਾ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ 225 ਆਮ ਜੈਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਲਕਾ ਦੇ ਵਿੱਚ ਦਰਜ ਹੈ ਤੇ ਸਰ थाना ਸਰ ਫਾਜ਼ਲਕਾ ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ 72 ਮੋਹੱਲੀ ਦੇ ਵਿੱਚ 100 ਗ੍ਰਾਮ ਉਸ ਤੋਂ ਉਦੋਂ ਹੈਰੋਇਨ ਬਰਾਮਦ ਹੋਈ ਸੀ ਉਦੋਂ ਸਰ ਚਿੱਟੇ ਨਾਲੋਂ ਤੇ ਆਜ ਦੇ ਵਿੱਚ ਕੀ ਫਰਕ ਸਾਰਾ ਹੈਗਾ ਵੀ ਦੋਨਾਂ ਨਸ਼ਾ ਦੇ ਵਿੱਚ ਇਹ ਜਿਹੜੀ ਇਹ ਇੱਕ ਜ਼ਿਆਦਾ ਪੋਰਟੈਂਟ ਨਸ਼ਾ ਹੈ ਜ਼ਿਆਦਾ ਉਸ ਤੋਂ ਜਿਵੇਂ ਇਹ ਦੀ ਜਿਹੜੀ ਕੁਆਂਟੀਟੀ 50 ਗ੍ਰਾਮ ਨੂੰ ਹੀ ਆਪਾਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਉਹਦੀ 250 ਗ੍ਰਾਮ ਜਿਹੜੀ ਕਮਰਸ਼ੀਅਲ ਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜ਼ਿਆਦਾ ਪੋਰਟੈਂਟ ਹੈ ਜ਼ਿਆਦਾ ਨੁਕਸਾਨਦੇ ਹੈ ਤੇ ਜ਼ਿਆਦਾ ਇਸ ਨੂੰ ਮਤਲਬ ਮਹਿੰਗਾ ਰਚਾ ਹੈ ਨਿਟਰੋਸਿਟਿਸ ਦੇ ਵਿੱਚ ਇਹ ਪਹਿਲਾਂ ਵਰਤਿਆ ਜਾਂਦਾ ਸੀ ਜ਼ਿਆਦਾਤਰ ਹੁਣ ਸ਼ੁਰੇਖਾਰਾਂ ਦੇ ਵਿੱਚ ਵੀ ਆ ਗਿਆ ਹਾਂਜੀ ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਹੋ ਇੱਕ 224 ਦੇ ਵਿੱਚ ਇਹਦੀ ਬਰਾਮਦਗੀ ਹੋਈ ਸੀਗੀ ਤੇ ਇੱਕ ਆਪਣੇ ਹੁਣ ਹੀ 225 ਦੇ ਵਿੱਚ ਵੀ ਆਪਾਂ 400 ਗ੍ਰਾਮ ਪਹਿਲਾਂ ਬਰਾਮਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਆ ਆਪਣੇ ਇਸ ਏਰੀਆ ਦੇ ਵਿੱਚ ਜਿਹੜੀ 863 ਗ੍ਰਾਮ ਹੋਣਾ ਸਰ ਕੁਝ ਕਿਸ ਤੋਂ ਇਹ ਚੀਜ਼ ਸਭ ਨਹੀਂ ਆਈ ਕਿ ਹੁਣ ਵੱਡੇ ਕਰਾਂਦੇ ਨੇ ਲੋਕ ਵੀ ਜਿਹੜੇ ਆ ਇਹ ਨਸ਼ਾ ਜਿਹੜਾ ਲੈਣ ਲੱਪੇ ਆ ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਦਾ ਮਤਲਬ ਹੋਣਾ ਨਹੀਂ ਆ ਵੀ ਇਹ ਛੋਟੇ ਛੋਟੇ ਲੋਕ ਆ ਜਿਹੜੀ ਵਰਤੋਂ ਕਰਦੇ ਹੋਣਗੇ ਬਿਲਕੁਲ ਜੀ ਇਹ ਤਾਂ ਹੈਗਾ ਜਿਹੜਾ ਉਹਦੀ ਪੁਛਗਿਛ ਵੈਸੇ ਚੱਲ ਰਹੀ ਆ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸਭੀ ਜਿਹੜੀ ਸਾਰੀ ਉਹਦੀ ਪੁਛਗਿਛ ਦੌਰਾਨ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਪਤਾ ਲੱਗ ਜਾਊਗਾ ਆਪਾਂ ਨੂੰ ਵੀ ਕਿੱਥੇ ਇਹਨੇ ਸਪਲਾਈ ਕਰਨਾ ਸੀ ਕਿਹਨੇ ਯੂਜ਼ ਕਰਨਾ ਸੀ